ਇਹ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਗੁਰਦਾਸਪੁਰ ਪਹੁੰਚੇ ਫਿਲਮੀ ਅਦਾਕਾਰ ਗਿੱਪੀ ਗਰਵਾਲ ਨੇ ਕਿਹਾ ਇਸ ਔਖੀ ਘੜੀ ਵਿੱਚ ਹਰ ਇੱਕ ਨੂੰ ਕਰਨੀ ਚਾਹੀਦੀ ਹੈ ਹੜਪੀੜਤਾ ਦੀ ਮਦਦ ਅਤੇ ਪੰਜਾਬ ਦੇ ਲਈ ਕਰਨੀ ਚਾਹੀਦੀ ਹੈ ਅਰਦਾਸ ਉਹਨਾਂ ਨੇ ਕਿਹਾ ਕਿ ਸੰਦੇ ਦਤ ਨਾਲ ਵੀ ਉਹਨਾਂ ਦੀ ਗੱਲ ਹੋਈ ਸੀ ਉਹ ਵੀ ਪੰਜਾਬ ਨੂੰ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਪੰਜਾਬ ਦੇ ਨਾਲ ਹਨ ਹਲਾਤ ਤਾਂ ਜੀ ਦੇਖੋ ਹੁਣ ਆਪਾਂ ਇਹ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ-ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ ਸੋ ਜੋ-ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਆਂ ਜੀ ਸੋ ਮੈਂ ਪਹਿਲਾਂ ਵੀ ਇੱਥੇ ਕਈ ਵਾਰੀ ਪਬਲਿਕ ਹਰਾਂ ਕੋਲ ਗਏ ਦਰ ਚੁੱਕੇ ਆਵਾ ਤੇ ਅੱਜ ਫੇਰ ਆਇਆ ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹਦੇ ਲਈ ਆਏ ਆ ਸਰ ਕਿੰਨੇ ਦੇ ਤੁਸੀਂ ਕਰੋਗੇ ਆਪਾਂ ਨਹੀਂ ਅੱਜ ਮੈਂ ਚਲੇ ਜਾਊਂਗਾ ਜੀ ਵਾਪਸ ਕਿਉਂਕਿ ਸਾਡੀ ਕੱਲ ਸ਼ੂਟਿੰਗ ਆ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ ਉਹ ਹੈਲਪ ਭੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਹੈ ਇੱਥੇ ਹਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸਾ ਸੋ ਪਰ ਆਲ ਮਿਲ ਕੇ ਲੱਗੇ ਰਾਵਾਂਗੇ ਤਾਂ ਖਿੱਚ ਕੇ ਇਲਾਕੇ ਦੇ ਏਰੀਆ ਦੇ ਵਿੱਚ ਕਿੱਥੇ ਹੜ੍ਹ ਫਟਵਾ ਲੂਪ ਨੇ ਕਿੰਦਾਂ ਦੇ ਹਾਲਾਤ ਦੇਖਣ ਨੂੰ ਉੱਥੇ ਮਿਲੇ ਨੇ ਹਾਲਾਤ ਤਾਂ ਜੀ ਦੇਖ ਹੀ ਲਿਆ ਆਪਾਂ ਹੁਣ ਸਾਰਿਆਂ ਨੇ तकरीबन ਮਲਾਦਾ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ ਵੀਡੀਓਜ਼ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲੇ ਆ ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹੋਆ ਔਰ ਮੈਂ ਪਹਿਲਾਂ ਵੀ ਪਾਜੀ ਅਮਰਦੀਪ ਪਾਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਇਹਨੂੰ ਟਾਈਮ ਲੱਗੂਗਾ ਇਹ ਇੰਨੀ ਛੇਤੀ ਵਾਲਾ ਪ੍ਰੋਸੈਸ ਨਹੀਂ ਹੈਗਾ ਜ਼ਿਲ੍ਹੇ ਦੇ ਨਾਲ ਮੰਕੀਤ ਮੰਕੀਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ ਝੋਟਾ ਨੇ ਜਿਹਨਾਂ ਨੇ ਮਾਰਕੀਟ ਤੋਂ ਵਾਸਤੇ ਮਦਦ ਵਾਸਤੇ ਆ ਗਏ ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਚੋਲੇ ਨਾਲ ਖੜੀ ਹੈ ਦੇਖੋ ਜੀ ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ ਹਰ ਬੰਦੇ ਦਾ ਦਿਲੋਂ ਟਾਰਗੇਟ ਹੈ ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾ ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਨਾ ਦਿਨੋਂ ਕੰਸਰਨਾ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ ਸੋ ਪਿੱਛੇ ਬਿਮਾਰ ਸੀਗੇ ਹਸਪੀਟਲ ਸੀਗੇ ਉਹਨੋਂ ਵੀ ਉਹਨਾਂ ਦਾ ਇਹ ਸੀਗਾ ਕਿ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰðੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਓ ਚੀਜ਼ਾਂ ਨਹੀਂ ਆਪਾਂ ਨੂੰ ਇਸ ਵਕਤ ਕਰਨੀ ਚਾਹੀਦੀਆਂ ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕੀ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾ ਸਕਦਾ ਜੀ ਕਿਉਂਕਿ ਜੀ ਆਪਣੇ ਜਿਹੜੀ ਜਿਹੜਾ ਫੈਮਿਲੀਆਂ ਨੂੰ ਮਿਲਦੇ ਆ ਵਿਕਟਿਮਸ ਨੂੰ ਮਿਲਦੇ ਮੈਂ ਕਿ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ ਜੇ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਉਹ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕਿੱਦਾਂ ਵਾ ਸੋ ਬੜਾ इमोशनल ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਐ ਲੱਗਦਾ ਕਿ ਸਾਰੀ ਜਦੋਂ ਆਪਾਂ ਜਾਣੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਈਆ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਦਾਇਆਂ ਦੇ ਘਰ ਨੇ ਇਹ ਹਨਾ ਉਹ ਜਿਹੇ ਘਰਾਂ ਜਿੱਥੇ ਆਪਾਂ ਜੰਮੇ ਪਲੇਏ ਆ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕਾਮਾਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਹੋਈ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਆ ਕਹਿ ਸਕਦੇ ਆ ਕਿ ਇਸ ਵਕਤ ਜਗੋਂ ਹੀ ਇੱਥੇ ਆਉਨੇ ਆ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨਾ ਸੋ ਮਾਈਂਡ ਸੈਟ ਹੋਵੇਂ ਰਹਿੰਦਾ ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਵਧੀਆ ਲੱਗੀ ਸੋ ਕਈ ਬੰਦੇ ਆ ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਤੇ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ ਸੋ ਮੈਨੂੰ ਐ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ ਉਹਨਾਂ ਨੂੰ ਦੇਖ ਕੇ ਹਾਂ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬਈ ਸੀਗਾ ਤੇ ਬੰਬਈ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹਦੋਂ ਮਨਕੀਰਤ ਦੇ ਨਾਲ ਤੇ ਮੈਂ ਦੇਖਿਆ ਤੇ ਮੈਂ ਉਦਣੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਉਮੇਗਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਵੀ ਦੁਹਾਂ ਦਾ ਸੀ ਇਹਨਾਂ ਨੂੰ ਕਹਿ ਕੇ ਗਏ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਸਾਨੂੰ ਦੱਸਿਆ ਹੀ ਨਹੀਂ ਮੁੜ ਕੇ ਵੀ ਕੀ ਚਾਹੀਦਾ ਹਨਾ ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ ਇਹ ਸਾਨੂੰ ਦੱਸ ਦਿਆਂ ਮੈਂ ਕਿਹਾ ਭਾਜੀ ਜਦੋਂ ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਂ ਦੋ ਚਾਰ ਚੀਜ਼ਾਂ ਨਾ ਹੁੰਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਆ ਹਨਾ ਸੋ ਮੈਨੂੰ ਲੱਗਦਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰ ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਕਰੀਏ ਉਹਨਾਂ ਨੂੰ ਵੀ ਹੌਸਲਾ ਮਿਲ ਰਿਹਾ 100% ਮਿਲ ਰਿਹਾ ਜੀ ਔਰ ਦੂਜੀ ਗੱਲ ਕੀ ਹੈ ਕਿ ਉਹਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਂਨੇ ਆਪਾਂ ਚਾਹੇ 10 ਟੱਬਰਾਂ ਨੂੰ ਮਿਲੀਏ ਸੋ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਐ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ ਵੀ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਰਹੀ ਹੈ ਸੇਵਾ ਕੀਤੀ ਜਾ ਰਹੀ ਹੈ ਅੱਜ ਭਾਜੀ ਜੋ ਜੋ ਭਾਜੀ ਹੁਣੇ ਕਹੀ ਜਾਂਦੇ ਆ ਅਸੀਂ ਬਸ ਲਿਹਾਈ ਜਾਂਦੇ ਆ ਜੀ ਹਾਂ ਸੇਵਾ ਉਹ ਤਾਂ ਦੇਦੇ ਕੋਈ ਨਹੀਂ ਸਾਹਿਬ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢ ਕੇ ਬੜੀ ਉੱਤਮ ਸੇਵਾ ਹੁੰਦੀ ਠੀਕ ਹੈ ਨਾ ਜੀ ਬਿਲਕੁਲ ਜੀ ਬਾਕੀ ਇਹ ਵੀ ਬਸ ਲੱਗੇ ਹੋਏ ਆ ਜੀ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਯੋਗੇ ਹੈਗੇ ਉਹਨੇ ਜੋ ਕਰਾਂਗੇ ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਉਹਨਾਂ ਨੇ ਕਹੀਆਂ ਸੀ ਉਹ ਆਈਆਂ ਨੇ ਹੌਲੀ ਹੌਲੀ ਚੀਜ਼ਾਂ ਆਉਣੀਆਂ ਜਿਹੜੀਆਂ ਚੀਜ਼ਾਂ ਕਹਿਣਾ ਹੈ ਜੀ ਜ਼ਰੂਰ ਪੀੜ ਪਈ ਪਰ ਪੰਜਾਬ ਦੇ ਉੱਤੇ ਭੀੜ ਪਈ ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਜਿਹੜਾ ਪੰਜਾਬੀ ਨੂੰ ਹੱਥ ਦੇ ਉੱਤੇ ਚੱਕਿਆ ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਪ੍ਰਾਊਡ ਫੀਲ ਕਰ ਰਹੇ ਨੇ ਬਿਲਕੁਲ ਹੀ ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਔਰ ਐਤ ਕੀਤਾ ਆਪਣੇ ਘਰੇ ਭੀੜ ਪਈ ਹੈ ਸੋ ਆਪਣਾ ਫਰਜ਼ ਬਣਦਾ ਵਾ ਕਿ ਜੇ ਆਪਾਂ ਉਹਦੇ ਕੰਨ ਨੂੰ 100% ਕਰਦੇ ਆ ਤਾਂ ਹੁਣ ਸਾਨੂੰ 1000 ਕਰਨੀ ਚਾਹੀਦੀ ਹੈ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹ ਚੀਜ਼ ਹੋਈ ਹੈ ਸੋ ਲੱਗਿਆ ਹੈ ਜੀ ਸਾਡੇ ਮੋਡ ਤੋਂ ਵੀ ਕਾਫੀ ਮੂਕ ਅੱਗੇ ਆ ਰਹੇ ਨੇ ਜੀ ਜੀ ਸਾਇਕੀ ਤੇ ਸੰਜੀਤ ਨੇ ਵੀ ਜੀ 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 ਕੋਈ ਗੱਲ ਕੋਈ ਰਸਤਾ ਕਿਸੇ ਦਾ ਨਹੀਂ ਜਦੋਂ ਹੋਇਆ ਦਾ ਨਹੀਂ ਵਾਹ ਹਾਲੇ ਤਾਂ ਮੇਰੀ ਕੋਈ ਗੱਲ ਹੀ ਹੋਈ ਬਟ ਓਦਾਂ ਜਿਵੇਂ ਮੇਰੀ ਦਾਤ ਸਾਬਨਾ ਮੇਰੀ ਗੱਲ ਹੁੰਦੀ ਰਹਿੰਦੀ ਹੈ ਉਹ ਭਰਾ ਨੇ ਆਪਣੇ ਵੱਡੇ ਬਹੁਤ ক্লোਜ਼ ਨੇ ਆਪਣੇ ਤੇ ਸਾਰਿਆਂ ਦਾ ਸਾਰਿਆਂ ਦਾ ਮਨ ਕਰਦਾ ਕਿ ਯਾਰ ਇਹ ਚੀਜ਼ਾਂ ਠੀਕ ਹੋ ਜਾਣ फटाफट ਹਨਾ ਉਹ ਵੀ ਦਿਲੋਂ ਦੁਆ ਕਰਦੇ ਨੇ ਸੋ ਮੈਨੂੰ ਐ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ ਉਹ ਸਾਰੇ ਹੀ ਸਾਡੇ ਲਈ ਚੰਗੇ ਨੇ ਬਸ